ਹਾਂਜੀ ਵੀਰੇ, ਆਹ ਦੇਖੋ ਯਾਰ, ਇਨਸਾਨੀਅਤ ਨੂੰ ਸ਼ਰਮਸ਼ਾਰ ਕਰਦੀ ਇੱਕ ਵੀਡੀਓ ਆ ਤੇ ਲੋਕ ਕਿੱਥੇ ਤੱਕ ਡਿੱਗ ਜਾਂਦੇ ਨੇ। ਇਨਸਾਨੀਅਤ ਨੂੰ ਸ਼ਰਮਸ਼ਾਰ ਕਰਨ ਵਾਲੀ ਵੀਡੀਓ ਦੋਸਤੋ, ਉੱਦਾਂ ਹੀ ਨਾ ਸਕਰੋਲ ਕਰ ਦਿਓ, ਪਹਿਲਾਂ ਵੀਡੀਓ ਦੇਖੋ। ਤੇ ਵੀਡੀਓ ਦੇ ਵਿੱਚ ਇਹ ਇਨਸਾਨ ਨੇ ਕਿ ਕਿਸ ਹੱਦ ਤੱਕ ਗਿਰ ਗਏ ਨੇ, ਸਿਰਫ ਇੱਕ ਪੈਸੇ ਬਣਾਉਣ ਲਈ, ਇੱਕ ਵਿਊਜ਼ ਦੇ ਚੱਕਰਾਂ ਦੇ ਵਿੱਚ। ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਵੀਡੀਓ ਆ। ਇੱਕ ਗਾਂ ਨੂੰ ਬਾੜੇ ਦੇ ਵਿੱਚ ਬੰਦ ਕਰਕੇ ਉਹਦੇ ਮਗਰ ਦੋ ਪਿੱਟ ਬੁੱਲ ਛੱਡੇ ਹੋਏ ਨੇ, ਸਿਰਫ ਵੀਡੀਓ ਆਪਣੇ ਵੀਡੀਓ ਦੇ ਵਿਊ ਲੈਣ ਖਾਤਰ। ਇੰਨੇ ਲੋਕ ਡਿੱਗ ਚੁੱਕੇ ਨੇ। ਤੇ ਵੀਡੀਓ ਦੇਖੋ ਦੋਸਤੋ, ਉੱਦਾਂ ਹੀ ਨਾ ਸਕਰੋਲ ਕਰਿਓ, ਪਹਿਲਾਂ ਵੀਡੀਓ ਦੇਖ ਲਓ ਤੇ ਫਿਰ ਇਹਨੂੰ ਕਮੈਂਟਾਂ ਦੇ ਵਿੱਚ ਇਹਨੂੰ ਦਿਓ, ਇਹਦਾ ਬਣਦਾ ਮਾਣ ਸਤਿਕਾਰ ਕਰੋ, ਇਹਨੂੰ ਫਿੱਟ ਲਾਹਨਤ ਪਾਉਂਦੇ ਆ। ਪਹਿਲਾਂ ਵੀਡੀਓ ਦੇਖਦੇ ਆ, ਫਿਰ ਕਰਦੇ ਆ ਇਹਦੇ ਬਾਰੇ ਗੱਲ। ਦੇਖੋ ਵੀਡੀਓ ਪਹਿਲਾਂ। ਹਾਂਜੀ ਵੀਰੇ, ਦੇਖ ਲਈ ਯਾਰ ਸਾਰਿਆਂ ਨੇ ਵੀਡੀਓ। ਹੁਣ ਪਾਓ ਇਹਨੂੰ ਫਿੱਟ ਲਾਹਨਤੀ ਇਸ ਇਨਸਾਨ ਨੂੰ। ਇਹ ਇਨਸਾਨ ਨੇ ਦੇਖੋ ਕੀ ਕੀਤਾ ਵੀਡੀਓ ਦੇ ਵਿੱਚ, ਗਾਂ ਨੂੰ ਬਾੜੇ ਦੇ ਵਿੱਚ ਛੱਡ ਕੇ ਵਿਚਾਰੀ ਨੂੰ ਇਕੱਲੀ ਨੂੰ, ਉਹਦੇ ਮਗਰ ਦੋ ਪਿੱਲ ਆਪਣੇ ਪਿੱਟ ਬੁੱਲ ਛੱਡਤੇ, ਸਿਰਫ ਵੀਡੀਓ ਬਣਾਉਣ ਦੇ ਮਾਰੇ ਨੇ। ਉਹ ਇੱਕ ਨੇ ਉਹਨੂੰ ਮੂੰਹ ਤੋਂ ਫੜਿਆ ਪਿੱਟ ਬੁੱਲ ਨੇ, ਦੂਜਾ ਉਹਦੇ ਆਲੇ ਦੁਆਲੇ ਪੰਜੇ ਮਾਰ ਰਿਹਾ, ਪੌਂਚੇ ਮਾਰ ਰਿਹਾ, ਹੈ ਨਾ। ਅਤੇ ਹੁਣ ਕਿਵੇਂ ਉਹ ਰਿੰਗ ਰਹੀ ਆ ਗਾਂ ਵਿਚਾਰੀ, ਉਹ ਆਫਟਰ ਆਲ ਉਹਦੇ ਵਿੱਚ ਵੀ ਜਾਨ ਆ ਯਾਰ, ਉਹਦੇ ਕੀ ਹਾਲ ਕੀਤਾ ਵਾ ਸਿਰਫ ਇੱਕ ਵੀਡੀਓ ਬਣਾਉਣ ਦੇ ਮਾਰਿਆਂ ਨੇ। ਉਹ ਦੇਖਿਓ ਤੁਸੀਂ, ਪਿੱਛੇ ਇੱਕ ਬੰਦਾ ਬੈਠਾ ਕੰਧ 'ਤੇ, ਮੁੰਡਾ ਬੈਠਾ ਉੱਤੇ ਕੰਧ ਦੇਖ ਰਿਹਾ ਸਾਰਾ ਕੁਛ। ਅਤੇ ਇੱਕ ਇਨਸਾਨ ਨੇ ਇਹਨਾਂ ਨੂੰ ਛਡਾਉਣਾ ਤਾਂ ਕੀ ਆ, ਸਿਰਫ ਇੱਕ ਪੈਸੇ ਬਣਾਉਣ ਦੇ ਮਾਰਿਆਂ ਨੇ ਇਹ ਕੁਛ ਕੀਤਾ, ਵੀਡੀਓ ਬਣਾਉਣ ਦੇ ਮਾਰਿਆਂ ਨੇ ਇਹ ਕੁਛ ਕੀਤਾ, ਸਿਰਫ ਇੱਕ ਵਿਊਜ਼ ਦੇ ਚੱਕਰਾਂ 'ਚ ਇਹ ਕੁਛ ਕੀਤਾ। ਅਤੇ ਇਹੋ ਜਿਹੇ ਕੁੱਤੇ ਲੋਕਾਂ ਨੂੰ, ਇਹੋ ਜਿਹੇ ਜਿਹੜੇ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੇ ਲੋਕ ਨੇ, ਇਹਨਾਂ ਨੂੰ ਥੋੜ੍ਹਾ ਬਣਦਾ ਮਾਣ ਸਤਿਕਾਰ ਕਰੋ, ਇਹਨਾਂ ਨੂੰ ਦਿਓ ਤੇਲ ਦੋਸਤੋ। ਯਾਰ ਮੈਂ ਤਾਂ ਹੈਰਾਨ ਆ ਯਾਰ, ਉਹ ਵਿਚਾਰੀ ਉਹ ਕਿਵੇਂ ਰਿੰਗਦੀ ਆ ਵਿਚਾਰੀ, ਉਹ ਬੇਜ਼ਬਾਨ ਗਾਂ ਯਾਰ, ਉਹਦਾ ਕੀ ਹਾਲ ਆ ਵਿਚਾਰੀ ਦਾ, ਦੇਖੋ ਤਾਂ ਸਹੀ ਯਾਰ ਕਿਵੇਂ ਉਹਦਾ ਉਹ ਜਿਹੜੀ ਇਹਦੀ ਆਵਾਜ਼ ਆ ਉਹ 'ਚ ਕਿੰਨਾ ਦਰਦ ਆ ਯਾਰ, ਉਹ ਕਿਵੇਂ ਰਿੰਗਦੀ ਆ, ਹੈ ਨਾ। ਇਹੋ ਜਿਹੇ ਦੇ ਮਗਰ ਮੈਂ ਕਹਿੰਦਾ ਇਹੋ ਜਿਹੇ ਨੂੰ ਜਮਾਂ ਨੰਗਾ ਕਰਕੇ, ਅਲਫ ਨੰਗਾ ਕਰਕੇ ਇਹਦੇ ਮਗਰ ਪੰਜ ਸੱਤ ਪਿੱਟ ਬੁੱਲ ਛੱਡੇ ਹੋਣ ਅਤੇ ਬਾੜਾ ਕੀਤਾ ਹੋਇਆ ਬੰਦ ਆਲੇ ਦੁਆਲਿਓਂ। ਉਹ ਸ਼ਰਮ ਲਾਹਤੀ ਯਾਰ, ਪਾਓ ਇਹਨੂੰ ਫਿੱਟ ਲਾਹਨਤੀ ਇਹੋ ਜਿਹੇ ਕੀ ਘਟੀਆ ਬੀ ਆ, ਕੀ ਕਿਹਦਾ ਬੀ ਆ ਇਹੋ ਜਿਹਾ ਘਟੀਆ, ਇਹੋ ਜਿਹੇ ਨੂੰ ਮੈਨੂੰ ਪਾਓ ਫਿੱਟ ਲਾਹਨਤੀ ਜਿਹਨੇ ਇਨਸਾਨੀਅਤ ਨੂੰ ਸ਼ਰਮਸ਼ਾਰ ਕੀਤਾ ਹੋਇਆ। ਦੋਸਤੋ, ਕੋਈ ਵੀਰੇ ਜਿਹੜਾ ਵੀ ਬੰਦਾ ਇਨਸਾਨੀਅਤ ਨੂੰ ਪਿਆਰ ਕਰਦਾ, ਇੱਦਾਂ ਹੀ ਵੀਡੀਓ ਨੂੰ ਸਕਰੋਲ ਕਰਕੇ ਨਾ ਛੱਡਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਕਮੈਂਟਾਂ ਦੇ ਵਿੱਚ ਇਹਨੂੰ ਫਿੱਟ ਲਾਹਨਤੀ ਪਾਓ। ਧੰਨਵਾਦ ਦੋਸਤੋ।